ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਮਿਕਸ ਪੀਸ ਦਿਖਾਵਾਂਗੇ, ਵਿੱਚ ਪਾਰਟੀ ਵੀਅਰ ਵੀ ਹੋਣਗੇ ਤੇ ਵਿੱਚ ਕਾਟਨ ਦੇ ਹੋਣਗੇ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਨਾਲ। ਤੇ ਤੁਹਾਨੂੰ ਪਹਿਲਾ ਪੀਸ ਸਾਡਾ ਤੇ ਬਹੁਤ ਹੀ ਵਧੀਆ ਚਿਕਨਕਾਰੀ ਦਾ ਸੂਟ ਹੈ ਸਾਡਾ ਪਹਿਲਾ ਹੀ, ਹੈਵੀ, ਬਹੁਤ ਹੀ ਵਧੀਆ ਪਾਰਟੀ ਵੀਅਰ। ਇਹਦੇ ਹੈਂਡ ਵਰਕ ਵੀ ਹੈ ਗਲੇ ਤੋਂ। ਗਲੇ ਤੋਂ ਦੇਖੋ ਕਿੰਨਾ ਵਧੀਆ ਹੈਂਡ ਵਰਕ ਕੀਤਾ ਹੋਇਆ ਹੈ ਤੇ ਬਹੁਤ ਹੀ ਪਿਆਰਾ ਤੇ ਹੈਵੀ ਸੂਟ ਹੈ। ਤੇ ਨਾਲ ਇਹਦੇ ਪਲੇਨ ਬਾਟਮ ਆਏਗੀ ਤੇ ਹੈਵੀ ਚੁੰਨੀ ਹੋਏਗੀ। ਹੈਵੀ ਚੁੰਨੀ ਦੇਖੋ, ਚੁੰਨੀ ਤੇ ਵਰਕ ਦੇਖੋ ਤੇ ਬਹੁਤ ਹੀ ਹੈਵੀ ਚੁੰਨੀ ਹੈ ਤੇ ਚਿਕਨਕਾਰੀ ਦੀ, ਤੇ ਸੂਟ ਵੀ ਚਿਕਨਕਾਰੀ ਦਾ ਫੁੱਲ ਪਿਓਰ ਜਾਰਜਟ ਦਾ ਸੂਟ ਹੈ, ਬਹੁਤ ਹੀ ਵਧੀਆ ਤੇ ਬਹੁਤ ਹੀ ਹੈਵੀ। ਇਹਦਾ ਪ੍ਰਾਈਸ 1150 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਹੋਊਗਾ। ਇਹ ਦੂਜਾ ਸੂਟ ਹੈ ਜਿਹੜਾ ਸਾਡਾ ਨੈਕਸਟ, ਇਹ ਸਾਟਨ ਦੇ ਵਿੱਚ ਆਲ ਓਵਰ ਸੂਟ ਹੈ। ਇਹ ਵੀ ਸਿੰਗਲ ਪੀਸ ਬਚਿਆ ਹੋਇਆ ਹੈ। ਤੇ ਆ ਦੇਖੋ, ਇਹਦੇ ਗਲੇ ਤੇ ਵੀ ਫੱਟੀ ਲੱਗੀ ਹੋਈ ਹੈ, ਬਟਨ ਵੀ ਲੱਗੇ ਹੈ ਤੇ ਬਹੁਤ ਵਧੀਆ ਹੈ। ਪੱਲੇ ਤੋਂ ਵੀ ਫੱਟੀ ਬਣੀ ਹੋਈ ਹੈ ਤੇ ਇਹ ਵੀ ਬਹੁਤ ਪਿਆਰਾ ਸੂਟ ਹੈ। ਤੇ ਇਹਦੇ ਨਾਲ ਜਿਹੜੀ ਚੁੰਨੀ ਹੈ ਉਹ ਵਾਈਟ ਹੋਊਗੀ ਤੇ ਨਾਲ ਇਹਦੇ ਹੈਵੀ ਗੋਟਾ ਤੇ ਫੱਟੀ ਨਾਲ ਦੀ ਮੈਚ ਕਰਦੀ ਲੱਗੀ ਹੋਏਗੀ। ਤੇ ਇਹਦਾ ਜਿਹੜਾ ਪ੍ਰਾਈਸ ਹੈ ਉਹ 550 ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਇਹ ਅਗਲਾ ਪੀਸ ਸਾਡਾ, ਇਹ ਵੀ ਪਾਰਟੀ ਵੀਅਰ ਸੂਟ ਹੈ। ਇਹ ਵੀ ਬਹੁਤ ਵਧੀਆ ਮਸਲੀਨ ਦਾ ਸੂਟ ਹੈ ਤੇ ਰਿਓਨ ਦੀ ਸਲਵਾਰ ਹੈ ਇਹਦੇ ਨਾਲ ਤੇ ਪਿਓਰ ਦੀ ਚੁੰਨੀ ਹੈ। ਆਹ ਦੇਖੋ, ਚੁੰਨੀ ਵੀ ਬਹੁਤ ਵਧੀਆ ਪਿਓਰ ਦੀ। ਆ ਵੀ ਬਹੁਤ ਪਿਆਰੀ ਹੈ, ਪੀਕੋ ਵੀ ਕੀਤੀ ਹੋਈ ਹੈ ਤੇ ਬਹੁਤ ਹੀ ਵਧੀਆ ਸੂਟ ਹੈ। ਇਹਦੀ ਲੈਂਥ ਵੀ 47, 46, 47 ਲੈਂਥ ਬਣਦੀ ਹੈ। ਸਾਰੇ ਸੂਟਾਂ ਦੀ ਲੈਂਥ 46, 47 ਬਣਦੀ ਹੈ। ਤੇ ਇਹਦਾ ਪ੍ਰਾਈਸ 800 ਰੁਪਈਆ ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਇਹ ਅਗਲਾ ਸੂਟ ਸਾਡਾ ਪਾਰਟੀ ਵੀਅਰ ਤੇ ਹੈਵੀ ਸੂਟ ਹੈ। ਇਹ ਵੀ ਸਾਡੇ ਕੋਲ ਸਿੰਗਲ ਪੀਸ ਬਚਿਆ ਹੋਇਆ ਹੈ ਤੇ ਬਹੁਤ ਹੀ ਵਧੀਆ। ਦੇਖੋ, ਇਹਤੇ ਵਰਕ ਕੀਤਾ ਹੋਇਆ, ਕੱਟ ਦਾਣੇ ਦਾ ਵੀ ਵਰਕ ਕੀਤਾ ਹੋਇਆ ਪੂਰੇ ਸੂਟ ਤੋਂ ਤੇ ਬਹੁਤ ਹੀ ਵਧੀਆ ਵਿੱਚ ਧਾਗੇ ਦੀ ਕਢਾਈ ਵੀ ਹੈ ਤੇ ਬਹੁਤ ਹੀ ਪਿਆਰਾ। ਪੱਲੇ ਤੋਂ ਦੇਖੋ ਲੈਸ ਦਾ ਕੰਮ ਵੀ ਹੈ ਤੇ ਬਹੁਤ ਹੀ ਵਧੀਆ ਕੰਮ ਕੀਤਾ ਹੋਇਆ ਹੈ ਤੇ ਬਹੁਤ ਹੀ ਵਧੀਆ ਹੈਵੀ ਸੂਟ ਹੈ ਤੇ ਪਲੇਨ ਬਾਟਮ ਹੋਏਗੀ ਤੇ ਇਹਦੇ ਨਾਲ ਹੈਵੀ ਹੀ ਚੁੰਨੀ ਹੋਏਗੀ। ਹੈਵੀ ਚੁੰਨੀ ਵਰਕ ਵਾਲੀ ਹੋਏਗੀ, ਬਹੁਤ ਹੀ ਵਧੀਆ, ਤੇ ਪਲੇਨ ਬਾਟਮ ਹੋਏਗੀ ਇਹਦੇ ਨਾਲ। ਇਹਦਾ ਪ੍ਰਾਈਸ 1500 ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਕਾਟਨ ਦਾ ਹੋਏਗਾ ਤੇ ਆ ਦੇਖੋ ਧਾਗੇ ਦਾ ਵਰਕ ਕੀਤਾ ਹੋਇਆ ਬਹੁਤ ਵਧੀਆ ਔਰ ਸ਼ੀਸ਼ੇ ਦਾ ਕੰਮ ਵੀ ਹੈ ਤੇ ਬਹੁਤ ਹੀ ਵਧੀਆ ਸੂਟ ਹੈ। ਪਿਓਰ ਕਾਟਨ ਦਾ ਸੂਟ ਹੈ, ਵਲ ਪਏ ਹੋਏ ਦਿਖਾਈ ਦਿੰਦੇ।
ਤੇ ਦੇਖੋ ਕਿੰਨਾ ਵਧੀਆ ਇਹਦਾ ਗਲਾ ਹੈਵੀ ਬਣਿਆ ਹੋਇਆ ਹੈ, ਬਿਲਕੁਲ ਧਾਗੇ ਦੀ ਕਢਾਈ ਕੀਤੀ ਹੋਈ ਹੈ ਤੇ ਪਲੇਨ ਬਾਟਮ ਹੋਏਗੀ। ਡਾਈ ਐਂਡ ਡਾਈ the suit ਹੈ, ਇਹਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਪਿਆ ਹੁਣ। ਤੇ ਇਹਦੇ ਨਾਲ ਹੋਏਗਾ ਕੋਟਨ ਦਾ ਦੁਪੱਟਾ। ਦੇਖੋ ਡਾਈ ਐਂਡ ਡਾਈ ਦਾ ਇਹਦੇ ਨਾਲ ਬਹੁਤ ਹੀ ਵਧੀਆ, ਬਹੁਤ ਹੀ ਸੌਫਟ ਕੱਪੜਾ ਤੇ ਬਹੁਤ ਹੀ ਵਧੀਆ। 550 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲੂਗਾ। ਤੇ ਅਗਲਾ ਪੀਸ ਇਹਦੇ ਵਿੱਚ ਸਾਡੇ ਕੋਲ ਪਿੰਕ ਹੋਏਗਾ। ਇਹ ਅਗਲਾ ਪੀਸ ਸਾਡਾ ਇਹਦੇ ਵਿੱਚ ਹੀ ਹੈ। ਆ ਦੇਖੋ, ਇਹ ਕਲਰ ਪਿੰਕ ਹੈ ਤੇ ਆ ਦੇਖੋ, ਇਹਦੀ ਵੀ ਕਢਾਈ ਇਸ ਤਰ੍ਹਾਂ ਹੀ ਕੀਤੀ ਹੋਈ ਹੈ। ਇਹ ਸੇਮ, ਇਹ ਦੋ ਪੀਸ ਹੈ ਸਾਡੇ ਕੋਲ, ਇੱਕ ਯੈਲੋ ਤੇ ਦੂਜਾ ਪਿੰਕ। ਤੇ ਇਹਦੇ ਨਾਲ ਵੀ ਆ ਡਾਈ ਐਂਡ ਡਾਈ ਦੀ ਚੁੰਨੀ ਹੈ ਤੇ ਡਾਈ ਐਂਡ ਡਾਈ the bottom ਤੇ ਬਹੁਤ ਹੀ ਪਿਆਰੇ ਸੂਟ ਹੈ। ਇਹ ਸਿਰਫ ਦੋ ਪੀਸ ਬਚੇ ਹੈ। ਜੇ ਮੇਰੀ ਭੈਣ ਨੇ ਕਿਸੇ ਨੇ ਲੈਣੇ ਹੋਣ ਤਾਂ ਸਾਨੂੰ WhatsApp number ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੈ ਤੇ ਕੋਈ ਮੈਸੇਜ ਕਰਨਾ ਤਾਂ ਕਮੈਂਟ ਕਰਕੇ ਵੀ ਸਾਨੂੰ ਪੁੱਛ ਸਕਦੇ ਹੈ ਤੇ ਸਾਨੂੰ ਦੱਸ ਸਕਦੇ ਹੈ। ਕਿਸੇ ਨੇ ਵੀ ਕੋਈ ਵੀ ਪੀਸ ਤੁਹਾਨੂੰ ਫਿੱਟ ਆਂਦਾ ਹੈ ਤੇ ਤੁਸੀਂ ਸਾਨੂੰ WhatsApp ਤੋਂ ਆਰਡਰ ਕਰ ਸਕਦੇ ਹੈ, ਜੇ ਕਿਸੇ ਮੇਰੀ ਭੈਣ ਨੂੰ ਕੋਈ ਪੀਸ ਪਸੰਦ ਆਂਦਾ ਹੈ। ਧੰਨਵਾਦ।